ਪੱਧਰ ਤੇ ਕੱਲੇ ਕੱਲੇ ਬੰਦਿਆਂ ਨੂੰ ਇਹ ਤੁਰਨਾ ਚਾਹੀਦਾ ਹੈ, ਆਪ ਦਾ ਕੰਮ ਸਮਝ ਕੇ ਤੁਰਨਾ ਚਾਹੀਦਾ ਹੈ। ਪਿੰਡ ਪੱਧਰ ਤੇ ਜਿਵੇਂ ਯੂਥ ਲੱਗੇ ਨੇ ਦੋ ਤਿੰਨ ਦਿਨ ਦੇ ਤੇ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਸੰਗਤ ਹੈ। ਮੈਂ ਬਹੁਤ ਹਲਕਿਆਂ ਜਾ ਕੇ ਵੇਖ ਲਿਆ ਹੈ, ਬਹੁਤ ਵਧੀਆ ਇਕੱਠ ਹੈ। ਇਹਨੂੰ ਇਕੱਠ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਜਿੱਧਰ ਭਾਈ ਅੰਮ੍ਰਿਤਪਾਲ ਤੇ ਸ਼ੁਰੂ ਕੀਤਾ ਸੀ ਨਾ, ਸਾਰੇ ਚਾਲੀ ਤੋਂ ਪੰਜਾਹ ਬੰਦੇ ਸੀ। ਪਹਿਲੇ ਗੁਰਦੁਆਰੇ ਗਏ ਸੀ, ਚਾਲੀ ਤੋਂ ਪੰਜਾਹ ਬੰਦੇ ਸੀ, ਕਿਉਂਕਿ ਲੋਕ ਡਰੇ ਹੋਏ ਨੇ। ਲੋਕਾਂ ਦੇ ਮਨ 'ਚ ਇੱਕੋ ਸੀ ਕਿ ਸਾਡੇ ਤੇ ਪਰਚਾ ਦਰਜ ਹੋ ਜਾਏਗਾ। ਕੁਛ ਨਹੀਂ ਹੁੰਦਾ। ਡਿਸਟ੍ਰਿਕਟ ਲੈਵਲ ਤੇ ਮੈਂ ਬੈਠਾ, ਹਾਈ ਕੋਰਟ 'ਚ ਇਹ ਬੈਠਾ ਹੈ। ਜਦੋਂ ਅਸੀਂ ਗਲਤ ਕੰਮ ਨਹੀਂ ਕਰਨੇ, ਸਾਨੂੰ ਕਿਸ ਤੋਂ ਕੋਈ ਡਰ ਨਹੀਂ। ਤੁਸੀਂ ਚੱਲੋ, ਜੇ ਕੋਈ ਪ੍ਰੋਬਲਮ ਆਵੇਗੀ ਪੰਜਾਬ ਪੱਧਰ ਦੀ ਤੇ ਅਸੀਂ ਤੁਹਾਡੇ ਨਾਲ ਖਲੋਤੇ। ਹਾਈ ਕੋਰਟ 'ਚ ਕੋਈ ਵੀ ਕੇਸ ਹੋਵੇਗਾ, ਅਸੀਂ ਆਪ ਕਰਾਂਗੇ, ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ। ਆਪਾਂ ਆਪਦੀ ਪਾਰਟੀ ਵੱਲ ਚੱਲੀਏ, ਆਪਦੀ ਕੌਮ ਵੱਲ ਚੱਲੀਏ ਤੇ ਆਪਦੇ ਪੰਜਾਬ ਵੱਲ ਚੱਲੀਏ। ਆਪਦੇ ਲੋਕਾਂ ਨੂੰ, ਆਪਦੀ ਔਲਾਦ ਨੂੰ ਬਾਹਰ ਭੇਜਣੋਂ ਬੰਦ ਕਰ ਦਿਓ।
Singh ਜੀ ਐਡਵੋਕੇਟ ਖਾਰਾ ਸਾਹਿਬ, ਉਹ ਆਉਣ ਔਰ ਆਪਣੇ ਜਿਹੜੇ ਬਚਨ ਨੇ ਉਹ ਸੰਗਤ ਦੇ ਨਾਲ ਸਾਂਝੇ ਕਰਨ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਕਰੋ ਜੀ।
ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਜ ਇੱਥੇ ਗੱਲ ਚੱਲੀ ਹੈ ਖੇਤਰੀ ਪਾਰਟੀ, ਖੇਤਰੀ ਪਾਰਟੀ ਕਿਉਂ ਜ਼ਰੂਰੀ ਹੈ? ਅਗਰ ਖੇਤਰੀ ਪਾਰਟੀ ਨਾ ਹੋਈ ਤਾਂ ਹਿੰਦੁਸਤਾਨ ਦੀ ਜਿਹੜੀ ਨਿਗਾਹ ਉਹ ਤੁਹਾਡੀਆਂ ਜ਼ਮੀਨਾਂ ਦੇ ਉੱਪਰ ਹੈ। ਉਹਨੇ ਤੁਹਾਨੂੰ ਤਹਿਸ ਨਹਿਸ ਕਰਨਾ ਚਾਹੁੰਦੀ ਆ। ਉੱਨੀ ਸੌ ਸੰਤਾਲੀ ਤੋਂ ਬਾਅਦ ਹਿੰਦੁਸਤਾਨ ਦੀ ਹਕੂਮਤ ਨੂੰ ਇੱਕੋ ਹੀ ਪ੍ਰੋਬਲਮ ਸੀ ਕਿ ਕਿਸ ਤਰੀਕੇ ਨਾਲ ਇਸ ਖਿੱਤੇ ਨੂੰ ਨੱਪਿਆ ਜਾਵੇ। ਤਾਂ ਉੱਨੀ ਸੌ ਛਿਆਹਠ ਤੋਂ ਪਹਿਲਾਂ ਤੁਹਾਡੇ ਡੈਮ, ਤੁਹਾਡਾ ਨਹਿਰੀ ਪਾਣੀ ਸਾਰਾ ਜਿਹੜਾ ਉਹ ਸੈਂਟਰ ਗਵਰਨਮੈਂਟ ਨੇ ਆਪਦੇ ਹੱਥ 'ਚ ਲੈ ਲਿਆ। ਪਰ ਸਾਡਾ ਜਿਹੜਾ ਮੌਜੂਦਾ ਉਦੋਂ ਅਕਾਲੀ ਦਲ ਸੀ, ਚੁੱਪ। ਓਨਾ ਚਿਰ ਮੋਰਚੇ ਲਾਏ ਜਦ ਤੱਕ ਆਪਦੀ ਸਰਕਾਰ ਆਈ, ਮੋਰਚੇ ਬੰਦ। ਤਾਂ ਖੇਤਰੀ ਪਾਰਟੀ ਦਾ ਇੱਥੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ। ਸਾਨੂੰ ਇੱਕ ਸੌ ਪਚਾਨਵੇਂ ਲੱਖ ਏਕੜ ਜ਼ਮੀਨ ਜਿਹੜੀ ਪੰਜਾਬ ਨੂੰ ਮਿਲੀ, ਤਾਂ ਹੁਣ ਵੇਖੋ ਇੰਨੀਆਂ ਜ਼ਿਆਦੀਆਂ ਸੜਕਾਂ, ਇੱਕ ਲੱਖ ਏਕੜ ਜ਼ਮੀਨ ਘੱਟੋ ਘੱਟ ਫੋਰ ਲੇਨ ਲੈ ਰਹੀ ਹੈ ਪੰਜਾਬ ਦੀ। ਬਾਰਾਂ ਹਜ਼ਾਰ ਏਕੜ ਪਿੰਡ ਹੈ। ਬਾਰਾਂ ਹਜ਼ਾਰ ਏਕੜ ਚੋਂ ਜੇ ਅਸੀਂ ਇੱਕ ਇੱਕ ਕਿੱਲਾ ਵੀ ਖਰਾਬ ਕਰੀਏ ਤਾਂ ਬਾਰਾਂ ਹਜ਼ਾਰ ਏਕੜ ਤਾਂ ਅਸੀਂ ਪੰਜਾਬ ਦਾ ਵੈਸੇ ਹੀ ਖਤਮ ਕਰਤਾ। ਹਰ ਫੋਰ ਲੇਨ ਦੇ ਉੱਪਰ ਜਿੰਨੀ ਜ਼ਮੀਨ ਵਿਕ ਕੇ ਉਹ ਸਾਰੀ ਵੱਡੀ ਇੰਡਸਟਰੀ ਨੂੰ ਗਈ। ਪਹਿਲਾ ਗਵਰਨਮੈਂਟ ਦਾ ਸਟੈਪ ਜਿਹੜਾ ਸਫਲ ਹੋ ਗਿਆ। ਅਸੀਂ ਕੱਛਾਂ ਮਾਰਨ ਲੱਗ ਗਏ ਕਿ ਮੇਰਾ ਪੰਜਾਹ ਲੱਖ ਨੂੰ ਕਿੱਲਾ ਹੋ ਗਿਆ, ਮੇਰਾ ਕਰੋੜ ਨੂੰ ਕਿੱਲਾ ਹੋ ਗਿਆ। ਤੁਹਾਡਾ ਬੇੜਾ ਗਰਕ ਕਰਤਾ।
ਇਸ ਵਕਤ ਪੰਜਾਬ ਦੇ ਵਿੱਚ ਮੌਜੂਦਾ ਜਿਹੜੀ ਲੈਂਡ ਹੈ ਉਹ ਇੰਨੀ ਘਟ ਚੁੱਕੀ ਹੈ, ਮੈਂ ਕਹਿੰਦਾ ਅਸੀਂ ਹਰਿਆਣੇ ਦੇ ਵਿੱਚ ਥੱਲੇ ਜਾ ਰਹੇ ਹਾਂ। ਇਸ ਵਕਤ ਹਰਿਆਣੇ ਦੇ ਲੋਕਾਂ ਨੇ ਅਕਲ ਨਹੀਂ ਕੀਤੀ, ਸਾਰੀ ਜ਼ਮੀਨ ਆਪਦੀ ਗੁੜਗਾਂਵ ਤੋਂ ਲੈ ਕੇ ਪਾਣੀਪਤ ਸੋਨੀਪਤ ਤੱਕ ਗਈ। ਜਾਟ ਜਿਹੜੇ ਬੰਦੇ ਸੀ ਉਹਨਾਂ ਨੇ ਸੋਚਿਆ ਹੀ ਨਹੀਂ। ਇਹੀ ਹਸ਼ਰ ਜਿਹੜਾ ਹੈ ਸਾਡਾ ਪੰਜਾਬ 'ਚ ਹੋ ਰਿਹਾ ਹੈ। ਦੂਸਰਾ ਸਟੈਪ ਹਿੰਦੁਸਤਾਨ ਦੀ ਹਕੂਮਤ ਨੇ ਕੀ ਚੁੱਕਿਆ? ਉਹਨਾਂ ਨੇ ਇੱਕ ਸਾਨੂੰ ਲਾਲਚ ਦਿੱਤਾ, ਸਾਡੇ ਲੀਡਰ ਉਹ ਨਿਕੰਮੇ ਪੈਦਾ ਕੀਤੇ ਜਿਨ੍ਹਾਂ ਨੇ ਸਾਨੂੰ ਕਿਹਾ ਕਿ ਤੁਸੀਂ ਬਾਹਰ ਜਾਓ। ਅਕਾਲੀਆਂ ਦਾ ਪ੍ਰਧਾਨ ਕਹਿੰਦਾ ਕਿ ਤੁਹਾਨੂੰ ਮੈਂ ਦਸ ਲੱਖ ਰੁਪਈਆ ਪਰ ਬੰਦਾ ਵਿਆਜੀ ਪੈਸੇ ਦਿਵਾਉਂਗਾ, ਤੁਸੀਂ ਫੌਰਨ ਚਲੇ ਜਾਓ। ਲਾਹਨਤ ਹੈ ਇਹੋ ਜਿਹੇ ਬੰਦਿਆਂ। ਦੂਰ ਅੰਦੇਸ਼ੀ ਲੀਡਰ ਕਿਹੜਾ ਹੁੰਦਾ ਹੈ ਜਿਹਨੂੰ ਪਤਾ ਹੋਵੇ ਕਿ ਪੰਜਾਹ ਤੇ ਸੌ ਸਾਲ ਦੇ ਬਾਅਦ ਮੇਰੇ ਇਸ ਖਿੱਤੇ ਦਾ ਕੀ ਬਣੇਗਾ, ਪਰ ਉਹਨੂੰ ਕੋਈ ਪਤਾ ਕਿਸੇ ਚੀਜ਼ ਦਾ ਪਤਾ। ਉਹ ਤਾਂ ਕਹਿੰਦੇ ਨੇ ਅਸੀਂ ਅਕਾਲ ਤਖਤ ਦਾ ਜੱਜ ਕੇ ਵਿਰੋਧ ਕਰਾਂਗੇ, ਪਰ ਅਸੀਂ ਅਕਾਲੀ ਹਾਂ। ਅਸੀਂ ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕਰਾਂਗੇ, ਪਰ ਅਸੀਂ ਅਕਾਲੀ ਹਾਂ। ਅਸੀਂ ਗੁਰੂ ਗੋਬਿੰਦ Singh ਮਹਾਰਾਜ ਦੀ ਤੋਹੀਨ ਕਰਾਂਗੇ, ਪਰ ਅਸੀਂ ਅਕਾਲੀ ਹਾਂ। ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਤੇ ਲਾਹਨਤ ਹੈ ਉਹਨਾਂ ਦੇ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦਾ ਸਾਥ ਦੇ ਰਹੇ ਨੇ। ਇਹਨਾਂ ਦਾ ਜਿਹੜਾ ਇੱਥੋਂ ਦਾ ਲੀਡਰ ਅਕਾਲੀਆਂ ਦਾ ਕਹਿ ਰਿਹਾ ਸੀ ਕਿ ਅਸੀਂ ਪੱਚੀ ਲੱਖ ਭਰਤੀ ਕਰਨੀ। ਮੈਂ ਕਿਹਾ ਆਹੀ ਪੱਚੀ ਲੱਖ ਉਸ ਵਕਤ ਅਹਿਮਦ ਸ਼ਾਹ ਅਬਦਾਲੀ ਅਕਾਲ ਤਖਤ ਸਾਹਿਬ ਤੇ ਲੈ ਕੇ ਚੱਲਦਾ ਹੁੰਦਾ ਸੀ। ਇਹ ਉਹੀ ਬੰਦੇ ਨੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਜਿਨ੍ਹਾਂ ਨੇ ਬਰੂਦ ਨਾਲ ਢਾਇਆ ਸੀ। ਕਾਰਨ ਕੀ ਹੈ? ਇਹ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ, ਇਹ ਹਰਮੰਦਰ ਸਾਹਿਬ ਨੂੰ ਨਹੀਂ ਮੰਨਦੇ, ਤੇ ਇਹਨਾਂ ਦੀ ਫੌਜ ਕਿਹੜੀ ਹੋਵੇਗੀ, ਇਹਨਾਂ ਦੇ ਮੈਂਬਰ ਕਿਹੜੇ ਬਣਨਗੇ? ਮੈਂਬਰ ਉਹੀ ਬਣਨਗੇ ਨਾ ਜਿਨ੍ਹਾਂ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਕੰਡ ਕੀਤੀ ਹੋਈ ਹੈ, ਜਿਨ੍ਹਾਂ ਨੇ ਗੁਰੂ ਗੋਬਿੰਦ Singh ਮਹਾਰਾਜ ਦੀ ਤੋਹੀਨ ਤੋਂ ਬਾਅਦ ਦੰਦੀਆਂ ਕੱਢਦੇ ਨੇ। ਮੈਂ ਵਾਰ-ਵਾਰ ਕਹੂੰਗਾ ਇਹਨਾਂ ਦੀਆਂ ਸ਼ਕਲਾਂ ਤੇ ਨਾ ਜਾਇਆ ਜੀ। ਸ਼ਕਲਾਂ ਤਾਂ ਵੇਖਣ ਨੂੰ ਐਂ ਲੱਗਦੇ ਨੇ ਕਿ ਜਿਵੇਂ ਗੁਰੂ ਗੋਬਿੰਦ Singh ਮਹਾਰਾਜ ਦੀ ਸੱਜੀ ਬਾਂਹ ਇਹ ਨੇ। ਗੁਰੂ ਗੋਬਿੰਦ Singh ਮਹਾਰਾਜ ਨੇ ਪੰਜ ਸੌ ਮਸੰਦ ਇਸੇ ਕਰਕੇ ਸਾੜਿਆ ਸੀ। ਇਹ ਗੁਰੂ ਅੰਗਦ ਦੇਵ ਮਹਾਰਾਜ ਤੋਂ ਸ਼ੁਰੂ ਹੁੰਦੇ ਨੇ, ਬੜੀ ਸੇਵਾ ਕਰਦੇ ਨੇ, ਤਾਂ ਗੁਰੂ ਗੋਬਿੰਦ Singh ਮਹਾਰਾਜ ਤੱਕ ਮਸੰਦ ਆਉਂਦੇ ਆਉਂਦੇ ਭ੍ਰਿਸ਼ਟ ਗਏ ਸੀ, ਤਾਂ ਗੁਰੂ ਗੋਬਿੰਦ Singh ਮਹਾਰਾਜ ਨੇ ਆਪਦੇ ਹੱਥੀਂ ਇਹਨਾਂ ਦਾ ਸੰਸਕਾਰ ਕੀਤਾ ਸੀ। ਅਕਾਲੀ ਦਲ ਉੱਨੀ ਸੌ ਵੀਹ ਇੱਕੀ ਤੋਂ ਸ਼ੁਰੂ ਹੁੰਦਾ ਹੈ ਤੇ ਦੋ ਹਜ਼ਾਰ ਸੱਤ ਦੇ ਵਿੱਚ ਜਦ ਗੁਰੂ ਗੋਬਿੰਦ Singh ਮਹਾਰਾਜ ਦੀ ਤੋਹੀਨ ਹੁੰਦੀ ਹੈ, ਉਸ ਵਕਤ ਇਹਨੇ ਆਪ ਦਾ ਭੋਗ ਪਾਇਆ ਸੀ। ਪਰ ਢੀਠ ਤੇ ਬੇਸ਼ਰਮ ਲੋਕ ਅਸੀਂ। ਉਹ ਕੇਸ ਮੇਰੇ ਕੋਲ ਦੋ ਹਜ਼ਾਰ ਬਾਰਾਂ ਦੇ ਵਿੱਚ ਗੁਰੂ ਗ੍ਰੰਥ ਗੁਰੂ ਗੋਬਿੰਦ Singh ਮਹਾਰਾਜ ਦੀ ਤੋਹੀਨ ਤੇ ਪਰਚਾ ਦਰਜ ਹੁੰਦਾ ਹੈ, ਤਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਮਾਰਚ ਦੇ ਵਿੱਚ ਉਹ ਪਰਚਾ ਕੈਂਸਲ ਕੀਤਾ ਗਿਆ, ਕਿਉਂਕਿ ਮਾਰਚ ਦੇ ਵਿੱਚ ਇਲੈਕਸ਼ਨ ਸੀ। ਇਹ ਸੀ ਤੁਹਾਡਾ ਅਕਾਲੀਆਂ ਦਾ ਪ੍ਰਧਾਨ, ਜਿਹਨੂੰ ਗੁਰੂ ਗੋਬਿੰਦ Singh ਮਹਾਰਾਜ ਛੋਟੇ ਲੱਗੇ। ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੁੰਦੀ ਹੈ, ਦੋ ਗੁਰਸਿੱਖ ਮੁੰਡੇ ਕੁੱਟੇ ਜਾਂਦੇ ਨੇ, ਤਾਂ ਮੇਰੇ ਸਾਹਮਣੇ ਰਜਿੰਦਰਾ ਕਾਲਜ ਦੇ ਵਿੱਚ ਪ੍ਰੇਮੀਆਂ ਨੇ ਉੱਤਰ ਉੱਤਰ ਕੇ ਉੱਥੇ ਬੱਸਾਂ ਤੋਂ ਉਤਾਰ ਕੇ ਅੰਮ੍ਰਿਤਧਾਰੀ ਬੰਦਿਆਂ ਨੂੰ ਉਹ ਕੁੱਟਿਆ ਮਾਰਿਆ ਸੀ। ਉਹ ਫੋਟੋ ਸਾਰੀਆਂ ਟ੍ਰਿਬਿਊਨ ਦੀਆਂ ਸੀ। ਤਾਂ ਅਕਾਲੀ ਦਲ ਦਾ ਪ੍ਰਧਾਨ ਚੁੱਪ, ਸਿਰਫ ਵੋਟ ਦੇ ਮਗਰ ਇਸ ਆਦਮੀ ਨੇ ਧੱਜੀਆਂ ਉਡਾ ਦਿੱਤੀਆਂ ਸਿੱਖ ਧਰਮ ਦੀਆਂ। ਹੁਣ ਪਿੱਛੇ ਜੇ ਮੇਰੇ ਕੋਲ ਕੇਸ ਆਇਆ ਗਿਆਨੀ ਹਰਪ੍ਰੀਤ Singh ਦਾ, ਕੀ ਕਸੂਰ ਹੈ? ਕਸੂਰ ਇਹ ਹੈ ਕਿ ਅਕਾਲੀ ਫੂਲਾ Singh ਵਾਂਗੂ ਦੋ ਦਸੰਬਰ ਨੂੰ ਇੱਕ ਪੁੱਛ ਗਿੱਛ ਹੋਈ ਸੀ ਇਹਨਾਂ ਅਕਾਲੀਆਂ ਦੀ। ਉਹ ਪੁੱਛ ਗਿੱਛ ਐਡੀ ਜ਼ਬਰਦਸਤ ਸੀ ਕਿ ਸਾਰਾ ਵਰਲਡ ਦੇ ਵਿੱਚ ਪੰਜਾਬ ਦੇ ਲੋਕ ਬੈਠੇ ਖੁਸ਼ ਸੀ ਕਿ ਸ਼ੁਕਰ ਹੈ ਅਕਾਲ ਤਖਤ ਸਾਹਿਬ ਤੋਂ ਇਹਨਾਂ ਦੀ ਕੋਈ ਇਨਕੁਆਰੀ ਹੋਈ। ਉਹਦਾ ਰਿਜ਼ਲਟ ਕੀ ਆਇਆ? ਰਿਜ਼ਲਟ ਇਹ ਆਇਆ, ਗਿਆਨੀ ਹਰਪ੍ਰੀਤ Singh ਤੇ ਐਲੀਗੇਸ਼ਨ ਲਾਉਣੇ। ਦੋ ਹਜ਼ਾਰ ਤੇਈ ਦੇ ਵਿੱਚ ਮੁੰਡੇ ਕੁੱਟ-ਕੁੱਟ ਕੇ ਅੰਦਰ ਸੁੱਟ ਦਿੱਤੇ ਗਏ, ਨਹੀਂ ਬੋਲਿਆ। ਐਨ ਐਸ ਏ ਵਿਦਆਊਟ ਰੀਜ਼ਨ ਲੱਗਦੀ ਹੈ, ਮੁੱਖ ਮੰਤਰੀ ਨਹੀਂ ਬੋਲਦਾ। ਤੇ ਇਹਦਾ ਮਤਲਬ ਕੀ ਹੈ? ਮਤਲਬ ਇੱਕੋ ਹੀ ਹੈ ਕਿ ਇਹ ਸੈਂਟਰ ਗਵਰਨਮੈਂਟ ਦੇ ਥੱਲੇ ਜਾ ਚੁੱਕਾ ਹੈ। ਜੇ ਕਾਂਗਰਸ ਵੱਲ ਆਈਏ ਤਾਂ ਕਾਂਗਰਸ ਨੇ ਅੱਜ ਤਿੱਕਰ, ਸ਼ਾਇਦ ਤੁਸੀਂ ਪੜ੍ਹੋਗੇ ਤਾਂ ਉੱਨੀ ਸੌ ਛਿਆਹਠ ਤੋਂ ਪਹਿਲਾਂ ਨਹਿਰੂ ਨੇ ਕਿਹਾ ਸੀ ਕਿ ਨਹੀਂ, ਇਹ ਸਿੱਖ ਨੇ ਜਿਹੜੇ ਇਹ ਸਿੱਖ ਸਥਾਨ ਮੰਗਦੇ ਨੇ, ਜਦ ਕਿਤੇ ਬਾਰਡਰ ਏਰੀਏ ਤੇ ਪ੍ਰੋਬਲਮ ਆਈ ਤਾਂ ਇਹ ਵਾਪਸ ਪਾਕਿਸਤਾਨ ਨਾਲ ਰਲ ਜਾਣਗੇ। ਤਾਂ ਉੱਨੀ ਸੌ ਪੈਂਹਠ ਦੀ ਲੜਾਈ ਨੇ ਦੱਸ ਦਿੱਤਾ ਸੀ ਕਿ ਸਿੱਖ ਜ਼ਮੀਰ ਨਹੀਂ। ਤਾਂ ਉਸ ਤੋਂ ਬਾਅਦ ਉੱਨੀ ਸੌ ਛਿਆਹਠ ਦਾ ਸੂਬਾ ਬਣਦਾ ਹੈ, ਤਾਂ ਕਾਂਗਰਸ ਉਸ ਤੋਂ ਬਾਅਦ ਸਾਡੇ ਚੁਰਾਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੀਕਰ, ਚੁਰਾਨਵੇਂ ਪਚਾਨਵੇਂ ਤੀਕਰ ਸਾਡੇ ਤੇ ਤਸ਼ੱਦਦ ਢਾਉਂਦੀ ਹੈ। ਪੱਚੀ ਹਜ਼ਾਰ ਫੇਕ ਐਨਕਾਊਂਟਰ 'ਚ ਮੁੰਡਾ ਮਰਦਾ ਹੈ, ਪਰ ਬੋਲਦਾ ਕੋਈ ਨਹੀਂ। ਕਾਰਨ ਕੀ ਹੈ? ਖੇਤਰੀ ਪਾਰਟੀ ਨਹੀਂ। ਅਕਾਲੀ ਜਿਹੜੇ ਸੀ ਇਹ ਮੁੰਡੇ ਮਰਾਉਣ ਦੇ ਵਿੱਚ ਰਲੇ ਹੋਏ ਸੀ। ਅਸੀਂ ਬਿਨਾਂ ਦਿਮਾਗ ਦੇ ਸੀ, ਅਸੀਂ ਤਾਂ ਚਿੱਟੀ ਦਾੜ੍ਹੀ ਤੇ ਨੀਲੀ ਪੱਗ ਹੀ ਵੇਖੀ ਹੈ ਨਾ, ਅਸੀਂ ਬੰਦਾ ਤਾਂ ਵੇਖਿਆ ਹੀ ਨਹੀਂ। ਅਸੀਂ ਵੇਖਣਾ ਸੀ ਬੰਦਾ ਕੌਣ ਚੰਗਾ। ਜੇ ਦੁਨੀਆ ਦੇ ਉੱਪਰ ਇੱਕ ਐਸਾ ਟੁਕੜਾ ਹੋਵੇ ਜਿੱਥੇ ਵੀਹ ਤੋਂ ਬਾਈ ਸਾਲ ਦੇ ਬਾਅਦ ਜਾ ਕੇ ਬਦਲਾ ਲੈਂਦਾ ਹੋਵੇ, ਉਸ ਕੌਮ ਦੇ ਬੰਦੇ ਅੱਜ ਟਾਇਲਟ ਬਾਹਰ ਕੈਨੇਡਾ ਸਾਫ਼ ਕਰਨ ਜਾ ਕੇ ਆ, ਅੱਜ ਆਪਦੀਆਂ ਜ਼ਮੀਨਾਂ ਛੱਡ ਕੇ ਉਹ ਅਮਰੀਕਾ ਦੇ ਵਿੱਚ ਹੁਣ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਵਾਪਸ ਭੇਜੇਗਾ। ਕਿਹਨਾਂ ਦੀ ਗਲਤੀ ਹੈ? ਉਹ ਸਾਡੀ ਆਪ ਦੀ ਗਲਤੀ, ਇਸ ਅਕਾਲੀ ਦਲ ਦੀ ਗਲਤੀ। ਸਾਨੂੰ ਜਿਹੜੀ ਖੇਤਰੀ ਪਾਰਟੀ ਬਹੁਤ ਜ਼ਰੂਰੀ ਹੈ। ਦੇਖੋ, ਇੱਕ ਬੜੀ ਵੱਡੀ ਚੀਜ਼ ਹੈ, ਇੱਕ ਬੰਦਾ ਐਮਪੀ ਜਿੱਤਦਾ, ਮੈਂਬਰ ਆਫ ਪਾਰਲੀਮੈਂਟ ਜਿੱਤਦਾ ਹੈ, ਤਾਂ ਹਿੰਦੁਸਤਾਨ ਦਾ ਕੋਈ ਕਾਨੂੰਨ ਉਹਦਾ ਸਾਥ ਨਹੀਂ ਦੇ ਰਿਹਾ। ਮਤਲਬ ਹੀ ਕੋਈ ਨਹੀਂ, ਕੋਈ ਵੀ ਚੇਅਰ ਹਿੰਦੁਸਤਾਨ ਦੀ ਚੇਅਰ ਸਾਡੇ ਨਾਲ ਨਹੀਂ ਖੜਦੀ।
ਕਿਉਂਕਿ ਅਸੀਂ ਗੱਲ ਕਰਦੇ ਹਾਂ ਆਪਦੀ ਪਾਰਟੀ ਦੀ, ਆਪਦੇ ਖੇਤਰੀ ਪਾਰਟੀ ਦੀ ਗੱਲ ਕਰਾਂਗੇ, ਆਪਦੇ ਇਲਾਕੇ ਦੀ ਗੱਲ ਕਰਾਂਗੇ। ਉਹ ਕਹਿੰਦੇ ਨੇ ਨਹੀਂ, ਸੌਦਾ ਕਰ, ਸੌਦਾ ਕਰ ਪੰਜਾਬ ਦਾ ਬਾਦਲਾਂ ਵਾਂਗੂ, ਅੱਜ ਹੀ ਤੈਨੂੰ ਮੁੱਖ ਮੰਤਰੀ ਬਣਾ ਦਿੰਦੇ। ਆਹ ਸੌਦੇ ਭਾਲਦੇ ਨੇ ਉਹ। ਪਰ ਇਹਨਾਂ ਨਾਲ ਜਿਹੜਾ ਟੱਕਰ ਲੈਂਦਾ ਹੈ, ਦੇਖੋ ਮੁਸੀਬਤਾਂ ਆਉਣੀਆਂ ਨੇ, ਪ੍ਰੋਬਲਮ ਆਉਣੀ ਹੈ, ਪਰ ਸਾਨੂੰ ਉਹ ਰਸਤੇ ਤੁਰਨਾ ਹੀ ਪੈਣਾ। ਸਭ ਤੋਂ ਪਹਿਲਾਂ ਜਦੋਂ ਮੈਂ ਭਾਈ ਅੰਮ੍ਰਿਤਪਾਲ ਦੇ ਇਲੈਕਸ਼ਨ 'ਚ ਗਿਆ ਸੀ ਤਾਂ ਮੈਂ ਸਾਡੇ ਆਪਦੇ ਬਰਨਾਲੇ ਪਿੰਡ ਗਿਆ ਤੇ ਉੱਥੇ ਮੈਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਇਹਨਾਂ ਵੱਟਾਂ ਤੇ ਇਹਨਾਂ ਰਾਹਾਂ ਤੋਂ ਦੁਬਾਰਾ ਅਕਾਲੀ ਦਲ ਸ਼ੁਰੂ ਕਰੋ। ਉਹ ਭ੍ਰਿਸ਼ਟ ਚੁੱਕੇ ਨੇ ਮਸੰਦਾਂ ਵਾਂਗੂ, ਕਿੰਨੇ ਸੌ ਸਾਲ ਦੇ ਬਾਅਦ ਉਹ ਖਤਮ ਹੋ ਗਏ ਸੀ, ਇਹ ਸੌ ਸਾਲ ਦੇ ਬਾਅਦ ਖਤਮ ਹੋ ਚੁੱਕੇ ਨੇ। ਆਪਾਂ ਦੁਬਾਰਾ ਅਕਾਲੀ ਦਲ ਬਣਾਈਏ। ਇਹ ਵੀ ਅਕਾਲੀ ਦਲ ਇਹਨਾਂ ਨੂੰ ਕੋਈ ਰਜਿਸਟਰਡ ਕਰਾ ਕੇ ਨਹੀਂ ਦਿੱਤਾ ਕਿ ਇਹ ਅਕਾਲੀ ਦਲ ਦੇ ਵਾਰਸ ਨੇ। ਅਕਾਲੀ ਦਲ ਉਹੀ ਹੈ ਜਿਹੜਾ ਪੰਜਾਬ ਦਾ ਹੈ, ਜਿਹੜਾ ਪੰਜਾਬ ਦੀ ਗੱਲ ਕਰਦਾ ਹੈ, ਜਿਹੜਾ ਆਪਦੇ ਖਿੱਤੇ ਦੀ ਗੱਲ ਕਰੇਗਾ। ਸਾਡੇ ਪੰਜਾਬ ਦੇ ਅੰਦਰ ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਜਿਹੜਾ ਵੀ ਇਸ ਧਰਤੀ ਤੇ ਪੈਦਾ ਹੋਇਆ ਹੈ, ਪੀੜ੍ਹੀਆਂ ਦਰ ਪੀੜ੍ਹੀਆਂ ਇਸ ਧਰਤੀ ਤੇ ਰਹਿੰਦਾ, ਪੰਜਾਬ ਆਉਂਦਾ ਹੈ। ਕਿਉਂਕਿ ਸ਼ੇਰੇ ਪੰਜਾਬ ਦੀ ਸੋਚ ਤੋਂ ਤੁਸੀਂ ਬਾਹਰ ਨਹੀਂ ਜਾ ਸਕਦੇ। ਉਹ ਇੱਕ ਐਸਾ ਕਰੈਕਟਰ ਦੁਨੀਆ ਤੇ ਹੋਇਆ ਜਿਹਨੇ ਦੱਸ ਦਿੱਤਾ ਕਿ ਸਿੱਖ ਕੀ ਆ। ਸੱਤ ਪਰਸੈਂਟ ਬੰਦੇ ਤਰਾਨਵੇਂ ਪਰਸੈਂਟ ਤੇ ਰਾਜ ਕਰਦੇ ਸੀ। ਚਾਈਨਾ ਤੋਂ ਲੈ ਕੇ ਤੇ ਅਫਗਾਨ ਤੱਕ ਰਾਜ ਕਰਨ ਵਾਲਾ ਇੱਕ ਬੰਦਾ ਸੀ। ਇੱਕ ਸਾਨੂੰ ਬੰਦੇ ਦੀ ਸੋਚ ਦੀ ਲੋੜ ਹੈ, ਬਾਹਲੇ ਬੰਦਿਆਂ ਦੀ ਲੋੜ ਨਹੀਂ। ਉਸ ਤੋਂ ਪਹਿਲਾਂ ਵੀ ਸਿੱਖ ਓਨੇ ਹੀ ਸੀ, ਪਰ ਜਦੋਂ ਇੱਕ ਚਿਹਰਾ ਆਉਂਦਾ ਮਹਾਰਾਜਾ ਰਣਜੀਤ Singh, ਤੇ ਸਾਰਾ ਪੰਜਾਬ ਹੀ ਉਹਦੇ ਕੰਟਰੋਲ ਚਲੇ ਜਾਂਦਾ। ਹੁਣ ਇੱਕ ਬੰਦੇ ਦੀ ਲੋੜ ਹੈ। ਮੇਰੀ ਸੋਚ ਹੈ ਕਿ ਉਹ ਭਾਈ ਅੰਮ੍ਰਿਤਪਾਲ ਚੋਂ ਪੂਰੀ ਹੋ ਸਕਦੀ।
ਬੋਲੇ ਸੋ ਨਿਹਾਲ।
ਉਸ ਬੰਦੇ ਨੂੰ ਲੈ ਕੇ ਕਿਵੇਂ ਆਉਣਾ? ਕਿਉਂਕਿ ਹੁਣ ਕਿਰਪਾਨਾਂ ਦੀ, ਬੰਦੂਕਾਂ ਦੀ ਲੜਾਈ ਨਹੀਂ, ਹੁਣ ਜਿਹੜੀ ਲੜਾਈ ਹੈ ਉਹ ਵੋਟ ਦੀ ਲੜਾਈ ਹੈ। ਉਹ ਡੈਮੋਕ੍ਰੈਟਿਕ ਹਿਸਾਬ ਨਾਲ ਚੱਲਣਾ ਹੈ ਅਸੀਂ, ਤਾਂ ਚੱਲਣਾ ਕਿਵੇਂ ਪੈਣਾ ਹੈ? ਉਹ ਇਸੇ ਤਰ੍ਹਾਂ ਜਿਵੇਂ ਇਮਾਨ ਨੇ ਦੱਸਿਆ ਹੈ ਕਿ ਆਪਾਂ ਨੂੰ ਇਸ ਧਰਤੀ ਤੋਂ ਸ਼ੁਰੂ ਕੀਤਾ, ਗੁਰੂ ਗੋਬਿੰਦ Singh ਮਹਾਰਾਜ ਦੀ ਧਰਤੀ ਤੋਂ, ਜਿੱਥੋਂ ਆਪਾਂ ਸ਼ੁਰੂਆਤ ਕਰਨੀ ਹੈ ਜ਼ਿਲ੍ਹੇ ਦੀ। ਤੇ ਇਹ ਜ਼ਿਲ੍ਹੇ ਦੀ ਸ਼ੁਰੂਆਤ ਕਰਨ ਲਈ ਆਪਾਂ ਨੂੰ ਇਹ ਨਹੀਂ ਕਿ ਉਹਨੂੰ ਪ੍ਰਧਾਨ ਬਣਾਇਆ ਜੀ, ਮੈਨੂੰ ਆਹ ਬਣਾਤਾ, ਮੈਂ ਨਹੀਂ। ਆਪਾਂ ਪੰਜਾਬ ਦੀ ਗੱਲ ਕਰੀਏ, ਆਪਾਂ ਉਹ ਸਿਆਸਤ ਤੋਂ ਬਾਹਰ ਆਈਏ ਕਿ ਮੈਂ ਬਗੀਚੇ ਤੇ ਪਰਚਾ ਦਰਜ ਕਰਾਤਾ, ਤੂੰ ਅਮਰੀਕ ਤੇ ਕਰਾਤਾ, ਤੂੰ ਬੂਟੇ ਤੇ ਕਰਾਤਾ। ਸਾਨੂੰ ਇਸੇ 'ਚ ਹੀ ਉਲਝਾਇਆ। ਅਸੀਂ ਆਪਦਾ ਪੰਜਾਬ ਦਾ ਬੇੜਾ ਗਰਕ ਕਰ ਲਿਆ, ਸਾਰੀਆਂ ਪਾਵਰਾਂ ਸੈਂਟਰ ਨੂੰ ਦੇਤੀਆਂ ਤੇ ਅਸੀਂ ਆਪਦੇ ਗਿੱਟੇ ਕਟਾਉਣ ਤੇ ਹੀ ਲੱਗੇ ਰਹੇ। ਐਮਐਲਏ ਮੁੰਡੇ ਦੇ ਵਿਆਹ ਤੇ ਆ ਗਿਆ, ਮੈਂ ਚੀਕਾਂ ਮਾਰਦਾ ਰਿਹਾ। ਸਾਡੀ ਸੋਚ ਨੇ ਸਾਨੂੰ ਖਤਮ ਕਰਕੇ ਰੱਖਿਆ। ਕੇਰਲਾ ਕਰਨਾਟਕਾ ਦੇ ਵਿੱਚ ਇਹ ਚੀਜ਼ ਨਹੀਂ, ਉਹ ਆਪਦੀ ਸਟੇਟ ਨੂੰ ਪਹਿਲ ਦਿੰਦੇ ਨੇ, ਪਰ ਅਸੀਂ ਆਪਦੀ ਸਟੇਟ ਦਾ ਪੱਠਾ ਪਾਇਆ। ਅਸੀਂ ਫੋਕੀ ਸ਼ੋਹਰਤ ਤੇ ਰਹੇ, ਆਪਦੇ ਸ਼ਰੀਕ ਨੂੰ ਕਟਾਉਣ 'ਚ ਲੱਗੇ ਰਹੇ। ਸਾਡੀ ਸੋਚ ਇਸ ਤੋਂ ਵੱਧ ਗਈ ਨਹੀਂ। ਆਪਾਂ ਨੂੰ ਇਸ ਸੋਚ ਤੋਂ ਬਾਹਰ ਆਉਣਾ ਪੈਣਾ। ਆਪਾਂ ਨੂੰ ਗੱਲ ਪੰਜਾਬ ਤੇ ਆਪਦੀ ਕੌਮ ਦੀ ਕਰਨੀ ਹੀ ਪੈਣੀ। ਪੰਜਾਬ ਤੇ ਕੌਮ ਦੀ ਗੱਲ ਉਦੋਂ ਹੋਵੇਗੀ ਜਦੋਂ ਅਸੀਂ ਛੋਟੇ ਪੱਧਰ ਦੀ ਸੋਚ ਬਦਲਾਂਗੇ।
ਅਸੀਂ ਆਪਦੇ ਇੱਕ ਪਿੰਡ ਦੀ ਸੋਚ ਫੜਾਂਗੇ ਕਿ ਇਹ ਮੇਰੇ ਪਿੰਡ 'ਚ ਇਹ ਹੋਣਾ ਚਾਹੀਦਾ ਹੈ, ਤੇ ਉਹੀ ਸਾਡੀ ਸੋਚ ਆਪਦੇ ਸੂਬੇ ਪ੍ਰਤੀ ਹੋਊ। ਸੋ ਸਾਨੂੰ ਅੱਜ ਬੜਾ ਵਧੀਆ ਟਾਈਮ ਹੈ ਸਾਡੇ ਕੋਲ, ਫੇਰ ਉਹ ਅਕਾਲੀ ਦਲ ਸ਼ੁਰੂ ਹੋ ਚੱਲਿਆ ਹੈ ਤੇ ਸਾਨੂੰ ਆਪਦੇ ਪੱਧਰ ਤੇ ਇਕੱਲੇ ਇਕੱਲੇ ਬੰਦਿਆਂ ਨੂੰ ਇਹ ਤੁਰਨਾ ਚਾਹੀਦਾ ਹੈ, ਆਪਦਾ ਕੰਮ ਸਮਝ ਕੇ ਤੁਰਨਾ ਚਾਹੀਦਾ ਹੈ। ਪਿੰਡ ਪੱਧਰ ਤੇ ਜਿਵੇਂ ਯੂਥ ਲੱਗੇ ਨੇ ਦੋ ਤਿੰਨ ਦਿਨ ਦੇ, ਤੇ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਸੰਗਤ ਹੈ। ਮੈਂ ਬਹੁਤ ਹਲਕਿਆਂ ਜਾ ਕੇ ਵੇਖ ਲਿਆ ਹੈ, ਬਹੁਤ ਵਧੀਆ ਇਕੱਠ ਹੈ। ਇਹਨੂੰ ਇਕੱਠ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਜਿੱਧਰ ਭਾਈ ਅੰਮ੍ਰਿਤਪਾਲ ਤੇ ਸ਼ੁਰੂ ਕੀਤਾ ਸੀ ਨਾ, ਸਾਰੇ ਚਾਲੀ ਤੋਂ ਪੰਜਾਹ ਬੰਦੇ ਸੀ। ਪਹਿਲੇ ਗੁਰਦੁਆਰੇ ਗਏ ਸੀ, ਚਾਲੀ ਤੋਂ ਪੰਜਾਹ ਬੰਦੇ ਸੀ, ਕਿਉਂਕਿ ਲੋਕ ਡਰੇ ਹੋਏ ਨੇ। ਲੋਕਾਂ ਦੇ ਮਨ 'ਚ ਇੱਕੋ ਸੀ ਕਿ ਸਾਡੇ ਤੇ ਪਰਚਾ ਦਰਜ ਹੋ ਜਾਏਗਾ। ਕੁਛ ਨਹੀਂ ਹੁੰਦਾ। ਡਿਸਟ੍ਰਿਕਟ ਲੈਵਲ ਤੇ ਮੈਂ ਬੈਠਾ, ਹਾਈ ਕੋਰਟ 'ਚ ਇਹ ਬੈਠਾ ਹੈ। ਜਦੋਂ ਅਸੀਂ ਗਲਤ ਕੰਮ ਨਹੀਂ ਕਰਨੇ, ਸਾਨੂੰ ਕਿਸ ਤੋਂ ਕੋਈ ਡਰ ਨਹੀਂ। ਤੁਸੀਂ ਚੱਲੋ, ਜੇ ਕੋਈ ਪ੍ਰੋਬਲਮ ਆਵੇਗੀ ਪੰਜਾਬ ਪੱਧਰ ਦੀ ਤੇ ਅਸੀਂ ਤੁਹਾਡੇ ਨਾਲ ਖਲੋਤੇ। ਹਾਈ ਕੋਰਟ 'ਚ ਕੋਈ ਵੀ ਕੇਸ ਹੋਵੇਗਾ, ਅਸੀਂ ਆਪ ਕਰਾਂਗੇ, ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ। ਆਪਾਂ ਆਪਦੀ ਪਾਰਟੀ ਵੱਲ ਚੱਲੀਏ, ਆਪਦੀ ਕੌਮ ਵੱਲ ਚੱਲੀਏ ਤੇ ਆਪਦੇ ਪੰਜਾਬ ਵੱਲ ਚੱਲੀਏ। ਆਪਦੇ ਲੋਕਾਂ ਨੂੰ, ਆਪਦੀ ਔਲਾਦ ਨੂੰ ਬਾਹਰ ਭੇਜਣੋਂ ਬੰਦ ਕਰ ਦਿਓ। ਇਹ ਸਾਡਾ ਸਭ ਤੋਂ ਵੱਡਾ ਨੁਕਸਾਨ ਸਾਡਾ ਇਹ ਹੋ ਰਿਹਾ। ਸਾਡੀ ਜਿਸ ਦਿਨ ਗਿਣਤੀ ਮਾਈਨਸ ਥੱਲੇ ਚਲੇ ਗਏ ਅਸੀਂ, ਸਾਡੇ ਕਿਸੇ ਨੇ ਲਿਹਾਜ਼ ਸਾਡਾ ਨਹੀਂ ਕਰਨਾ। ਇਹ ਬਹੁਤ ਵੱਡੀ ਜ਼ਿੰਮੇਵਾਰੀ। ਯੂਥ ਨੂੰ ਵੀ ਇੱਕ ਬੇਨਤੀ ਹੈ, ਵੀਹ ਤੋਂ ਪੱਚੀ ਸਾਲ ਦੇ ਆਪਦੇ ਪਿਓ ਨੂੰ ਰਵਾ ਕੇ ਤੁਸੀਂ ਜ਼ਮੀਨ ਵੇਚ ਕੇ ਜਾਣੇ ਹੋ, ਕੀ ਕਰੋਗੇ ਬਾਹਰ ਜਾ ਕੇ? ਉਹ ਮੇਰੇ ਜੂਨੀਅਰ ਗਏ ਨੇ, ਕੱਖ ਨਹੀਂ, ਵਿਹਲੇ ਤੁਰੇ ਫਿਰਦੇ ਨੇ, ਭੁੱਬਾਂ ਮਾਰ ਕੇ ਰੋਂਦੇ ਨੇ। ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ Khalsa.
ਸਮੂਹ ਸੰਗਤ ਜੀ, ਇੱਕ ਮਿੰਟ, ਮੈਂ ਬੇਨਤੀ ਕਰੂੰਗਾ ਖਾਰਾ ਸਾਹਿਬ ਜੀ ਨੂੰ ਕਿ ਤਿੰਨ ਚੇਤਰ ਨੂੰ ਸਾਡੇ ਪਿੰਡ ਮੇਲਾ ਹੁੰਦਾ ਬੜਾ ਭਾਰੀ ਸੰਘੇ ਪਿੰਡ, ਜਿੱਥੇ ਸੋਲਾਂ ਮਾਰਚ ਨੂੰ Bhai Amritpalsingh ਜੀ ਆਉਂਦੇ ਨੇ। ਚਾਹ ਪਾਣੀ ਦਾ ਲੰਗਰ ਬਣਿਆ, ਸਾਰੀ ਸੰਗਤ ਨੂੰ ਬੇਨਤੀ ਆ ਕਿ ਜਲ ਪਾਣੀ।